ਹੁਣ ਪਾਣੀ ਜਦੋਂ ਥੱਲੇ ਜਾਣਾ ਹੈਗਾ ਤੇ ਫਿਰ ਕੀ ਹਾਲਾਤ ਹੋਣੇ ਆ, ਆਪਾਂ ਨੂੰ ਵੀ ਪਤਾ ਹੀ ਹੈ ਕਿ ਕਿੰਨਾ ਕਿੰਨਾ ਉੱਥੇ ਗਾਰ ਜੰਮ ਚੁੱਕੀ ਹੈ, ਕਿਸ ਤਰੀਕੇ ਦੇ ਉੱਥੇ ਹੋਰ ਜਿਹੜੀਆਂ ਉਹ 'ਚੋਂ ਲਾਸ਼ਾਂ ਨਿਕਲਣਗੀਆਂ, ਕਿਉਂਕਿ ਬਹੁਤ ਸਾਰੇ ਜਿਹੜੇ ਲੋਕ ਲਾਪਤਾ ਹੈਗੇ ਨੇ, ਬਹੁਤ ਸਾਰੇ ਜਿਹੜੇ ਪਸ਼ੂ ਮਰੇ ਹੋਏ ਨੇ, ਉਹਨਾਂ ਦੀ ਬਦਬੂ ਇੱਕ ਮਹਾਮਾਰੀ ਮਾਰੀ ਫੈਲਣ ਵਰਗੇ ਜਿਹੜੇ ਹਾਲਾਤ ਨੇ ਉਹ ਹੁੰਦੇ ਨੇ। ਤੇ ਦੋ ਹਜ਼ਾਰ ਦੇ ਕਰੀਬ ਪਿੰਡ ਹੈਗੇ ਨੇ। ਤੁਸੀਂ ਹੁਣ ਜੇ ਸਿੰਪਲ ਸਿੰਪਲ ਹੀ ਲਾ ਲਓ ਨਾ ਕਿ ਦੋ ਹਜ਼ਾਰ ਦੇ ਕਰੀਬ ਪਿੰਡ ਨੇ, ਜੇ ਉਹਨਾਂ ਨੂੰ ਹੀ ਤੁਸੀਂ ਸੋਲਾਂ ਸੌ ਤੇ ਤਕਸੀਮ ਦਿਓ ਤੇ ਕਿੰਨਾ ਆਏਗਾ?
ਜੀ
ਅੱਸੀ ਨੱਬੇ ਲੱਖ ਦੇ ਕਰੀਬ ਆਏਗਾ ਮੇਰੇ ਖਿਆਲ ਨਾਲ, ਇੱਕ ਪਿੰਡ 'ਚ ਇੰਨਾ ਹੀ ਆਏਗਾ।
ਜੀ
ਤੇ ਓਨੇ ਨਾਲ ਕੀ ਉਹ ਓਨੇ ਨਾਲ ਇਹਨਾਂ ਦੀ ਆਪਣੀ ਰਿਪੋਰਟ ਹੈਗੀ ਵੀ ਇੰਨੇ ਨਾਲ ਤਾਂ ਕੁਝ ਕਿਲੋਮੀਟਰ ਤੱਕ ਦੀ ਸੜਕ ਵੀ ਨਹੀਂ ਬਣ ਸਕਦੀ।
ਜੀ
ਹਿਮਾਚਲ ਦੇ ਵਿੱਚ ਵੀ ਬਹੁਤ ਤਬਾਹੀ ਹੋਈ ਹੈ, ਕਾਫੀ ਲੋਕਾਂ ਦੀ ਮੌਤ ਵੀ ਹੋਈ ਹੈ। ਭਾਵੇਂ ਕਿ ਲੋਕਾਂ ਦੀ ਮੌਤ ਹਿਮਾਚਲ ਦੇ ਵਿੱਚ ਜ਼ਿਆਦਾ ਹੋਈ ਹੈ, ਪਰ ਜਿਹੜੀ ਨਾਰਮਲ ਜਿਹੜਾ ਇਨਫਰਾਸਟ੍ਰਕਚਰ ਦਾ ਜਿਹੜਾ ਨੁਕਸਾਨ ਹੋਇਆ ਉਹ ਪੰਜਾਬ ਦਾ ਜਿਹੜਾ ਜ਼ਿਆਦਾ ਹੋਇਆ ਹੈਗਾ। ਤੁਸੀਂ ਦੇਖੋ ਕਿ ਉਹਨਾਂ ਦਾ ਐਸਟੀਮੇਟ ਸੀ ਕਿ ਚਾਰ ਹਜ਼ਾਰ ਕਰੋੜ ਤੱਕ ਦਾ ਜਿਹੜਾ ਸਾਡਾ ਨੁਕਸਾਨ ਹੋਇਆ ਹੈ, ਇਹ ਹਿਮਾਚਲ ਵਾਲਿਆਂ ਦਾ ਐਸਟੀਮੇਟ ਹੈਗਾ ਹੈ, ਤੇ ਉਹਨਾਂ ਨੂੰ ਐਲਾਨ ਕੀਤਾ ਗਿਆ ਪੰਦਰਾਂ ਸੌ ਕਰੋੜ।
ਜੀ
ਇੱਧਰਲਾ ਐਸਟੀਮੇਟ ਹੈਗਾ ਤਕਰੀਬਨ ਵੀਹ ਤੋਂ ਬਾਈ ਹਜ਼ਾਰ ਕਰੋੜ।
ਜੀ
ਹੁਣ ਦੀ ਗੱਲ ਕਰ ਰਹੇ ਹਾਂ ਆਪਾਂ, ਅਜੇ ਜਦੋਂ ਇਹ ਮਸਲਾ ਵਧਣਾ ਹੈ ਤੇ ਫਿਰ ਪਤਾ ਨਹੀਂ ਕਿੰਨਾ ਅੱਗੇ ਤੱਕ ਜਾਣਾ ਹੈ।
ਜੀ।
ਤੇ ਇੱਧਰ ਕਿੰਨਾ ਸੋਲਾਂ ਸੌ ਕਰੋੜ, ਤੁਸੀਂ ਡਿਫਰੈਂਟ ਦੇਖ ਲਓ ਕਿ ਕਿੰਨਾ ਹੈਗਾ।
ਕੇਂਦਰ ਸਰਕਾਰ ਦਾ ਪੰਜਾਬ ਵਾਲੇ ਪਾਸੇ ਇੰਨੀ ਦੇਰੀ ਦੇ ਨਾਲ ਧਿਆਨ ਦੇਣਾ, ਕਿ ਭਵਿੱਖ ਦੇ ਵਿੱਚ ਭਾਜਪਾ ਨੂੰ ਇਸ ਦਾ ਕੋਈ ਵੱਡਾ ਖਾਮਿਆਜ਼ਾ ਭੁਗਤਣਾ ਪਵੇਗਾ?
ਹੂੰ ਹੂੰ
ਇੱਥੇ ਇਹ ਵੀ ਗੱਲ ਸਾਹਮਣੇ ਆ ਰਹੀ ਹੈ ਕਿ ਪ੍ਰਧਾਨ ਮੰਤਰੀ ਨੇ ਪੰਜਾਬੀ ਬੋਲੀ ਦਾ ਵੀ ਅਪਮਾਨ ਕੀਤਾ। ਇਹ ਕਿਸ ਹਵਾਲੇ ਤੋਂ ਗੱਲ ਜਿਹੜੀ ਸਾਹਮਣੇ ਆਈ?
ਬਿਲਕੁਲ, ਇਹ ਹਰਪਾਲ ਸਿੰਘ ਚੀਮਾ ਹੋਣਾ ਦੀ ਵੀ ਹੁਣੇ-ਹੁਣੇ ਉਹਨਾਂ ਦੀ ਵੀ ਵੀਡੀਓ ਜਿਹੜੀ ਆਈ ਹੈਗੀ ਆ। ਤੋ ਸੋ ਉਹਦੇ ਕਿ ਦੋ ਉੱਥੇ ਪੰਜਾਬ ਦੇ ਮੰਤਰੀ ਜਿਹੜੇ ਆ ਉੱਥੇ ਮੌਜੂਦ ਸੀ, ਜਿਸ ਦੇ ਵਿੱਚ ਹਰਦੀਪ ਸਿੰਘ ਮੁੰਡੀਆਂ ਤੇ ਦੂਜਾ ਮੇਰਾ ਖਿਆਲ ਗੁਰਦੀਪ ਸਿੰਘ ਹੋਣੀ ਵੀ ਜਿਹੜੇ ਹੈਗੇ ਨੇ ਉਹ ਵੀ ਉੱਥੇ ਮੌਜੂਦ ਹੈਗੇ ਸਨ। ਤੇ ਉਦੋਂ ਬਕਾਇਦਾ ਜਦੋਂ ਉਹਨਾਂ ਨੇ ਕਿਹਾ ਕਿ ਅਸੀਂ ਸੋਲਾਂ ਸੌ ਕਰੋੜ ਦਿੰਨੇ ਹੈਗੇ ਆ, ਤੇ ਉਦੋਂ ਉਹਨਾਂ ਨੇ ਕਿਹਾ ਕਿ ਇਹ ਬਹੁਤਾ ਨਹੀਂ ਹੈਗਾ ਕਿ ਜਿਸ ਹਿਸਾਬ ਦਾ ਨੁਕਸਾਨ ਹੋਇਆ ਕਿ ਘੱਟੋ ਘੱਟ ਵੀਹ ਹਜ਼ਾਰ ਜਿਹੜਾ ਕਰੋੜ ਹੈ ਉਹ ਦਿੱਤਾ ਜਾਵੇ। ਤੇ ਉਸ ਤੋਂ ਬਾਅਦ ਪ੍ਰਧਾਨ ਮੰਤਰੀ ਮੋਦੀ ਨੇ ਕਿਹਾ, ਜੋ ਕਿ ਹਰਪਾਲ ਸਿੰਘ ਚੀਮਾ ਕਹਿ ਰਹੇ ਨੇ ਕਿ ਹਿੰਦੀ ਸਮਝ ਨਹੀਂ ਆਤੀ ਤੁਮੇਂ, ਕਿ ਸੋਲਾਂ ਸੌ ਕਰੋੜ ਕਹਿ ਤੇ ਦਿੱਤਾ, ਹੁਣ ਕਿੱਥੇ ਸੋਲਾਂ ਸੌ ਕਰੋੜ, ਕਿੱਥੇ ਵੀਹ ਹਜ਼ਾਰ ਕਰੋੜ।
ਜਗਜੀਤ ਸਿੰਘ ਜੀ, ਜਦ ਅਸੀਂ ਗੱਲ ਕਰਦੇ ਹਾਂ ਪੰਜਾਬ ਦੇ ਮੌਜੂਦਾ ਹਾਲਾਤਾਂ ਦੀ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪਹੁੰਚਦੇ ਨੇ ਤੇ ਸੋਲਾਂ ਸੌ ਕਰੋੜ ਦਾ ਇਹ ਪੈਕੇਜ ਵਾਜਬ ਹੈ ਜਾਂ ਸਿਰਫ ਤੇ ਸਿਰਫ ਪੰਜਾਬ ਦੇ ਨਾਲ ਮੁੜ ਤੋਂ ਉਹੀ ਸਲੂਕ ਜੋ ਪਿਛਲੇ ਕਹਿ ਲਓ ਪਚੱਤਰ ਸਾਲਾਂ ਤੋਂ ਸਰਕਾਰ ਕਰ ਰਹੀ ਹੈ?
ਜੀ ਜੀ ਅ, ਬਿਲਕੁਲ ਲੱਗ ਤੇ ਜਿਸ ਤਰ੍ਹਾਂ ਇਹੀ ਰਿਹਾ ਕਿ ਵਿਤਕਰਿਆਂ ਦੀ ਸੂਚੀ ਦੇ ਵਿੱਚ ਇੱਕ ਜਿਹੜਾ ਹੋਰ ਜਿਹੜਾ ਹੈ ਵਾਧਾ ਹੋਇਆ ਹੈਗਾ। ਇਸ ਤੋਂ ਪਹਿਲਾਂ ਜਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੁਣਾਂ ਨੇ ਆਉਣਾ ਸੀ ਤੇ ਪੰਜਾਬ ਭਾਜਪਾ ਦੀ ਜਿਹੜੀ ਪੂਰੀ ਲੀਡਰਸ਼ਿਪ ਹੈ ਉਹਨਾਂ ਦੇ ਵੱਲੋਂ ਬਹੁਤ ਸਾਰੀਆਂ ਉਮੀਦਾਂ ਲਗਾਈਆਂ ਗਈਆਂ ਸਨ, ਖਾਸ ਕਰਕੇ ਚਾਹੇ ਸੁਨੀਲ ਜਾਖੜ ਹੋਣ, ਰਵਨੀਤ ਬਿੱਟੂ ਹੋਣ ਜਾਂ ਇਹਨਾਂ ਦੇ ਜਿਹੜੇ ਉਪ ਪ੍ਰਧਾਨ ਹੈਗੇ ਅਸ਼ਵਨੀ ਸ਼ਰਮਾ, ਉਹਨਾਂ ਦੇ ਵੱਲੋਂ ਵੀ ਜਿਹੜਾ ਹੈ ਕਾਫੀ ਕੁਝ ਉਮੀਦਾਂ ਸਨ। ਉਹਨਾਂ ਦੇ ਵੱਲੋਂ ਬਕਾਇਦਾ ਕਿਹਾ ਗਿਆ ਕਿ ਪ੍ਰਧਾਨ ਮੰਤਰੀ ਆਉਣਗੇ। ਦੂਜੇ ਬੰਨੇ ਤੁਸੀਂ ਦੇਖੋ ਕਿ ਤਕਰੀਬਨ ਸ਼ਾਮ ਨੂੰ ਜਾ ਕੇ ਚਾਰ ਵਜੇ ਦੇ ਕਰੀਬ ਕਹਿੰਦੇ ਕਿ ਆਉਂਦੇ ਹੈਗੇ ਆ, ਤੇ ਉੱਪਰ ਦੀ ਹਵਾਈ ਆਪਾਂ ਕਹਿ ਸਕਦੇ ਹਾਂ ਕਿ ਉਹਨਾਂ ਨੇ ਦੌਰਾ ਕੀਤਾ ਗੁਰਦਾਸਪੁਰ 'ਚ, ਕੁਝ ਲਿਮਟਿਡ ਜਿਹੇ ਲੋਕਾਂ ਦੇ ਨਾਲ ਜਿਹੜੇ ਆਪਣੇ ਸੈੱਟ ਕੀਤੇ ਹੁੰਦੇ ਜਾਂ ਬੁਲਾਏ ਜਿਹੜੇ ਲੋਕ ਹੋਣਗੇ, ਤੇ ਕੁਝ ਜਿਹੜੀ ਭਾਜਪਾ ਦੀ ਲੀਡਰਸ਼ਿਪ, ਉੱਥੋਂ ਦੇ ਸਥਾਨਕ ਐਮਐਲਏ, ਤੇ ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਹੈ ਕਿ ਸੋਲਾਂ ਸੌ ਕਰੋੜ ਦਾ ਜਿੱਦਾਂ ਤੁਸੀਂ ਦੱਸਿਆ ਕਿ ਐਲਾਨ ਜਿਹੜਾ ਹੈ ਉਹ ਕੀਤਾ ਗਿਆ।
ਜੀ
ਦੂਜੇ ਬੰਨੇ ਜਿਹੜੀ ਮੰਗ ਕੀਤੀ ਜਾ ਰਹੀ ਸੀ ਉਸ ਦੇ ਵਿੱਚ ਸੱਠ ਹਜ਼ਾਰ ਕਰੋੜ ਦੀ ਜੇ ਆਪਾਂ ਕਹਿ ਸਕਦੇ ਹਾਂ ਕੋਈ ਮੰਗ ਕਰ ਰਿਹਾ ਸੀ, ਕੋਈ ਵੀਹ ਹਜ਼ਾਰ ਦੀ ਗੱਲ ਕਰ ਰਿਹਾ ਸੀ। ਇਹਨਾਂ ਦੀ ਲੀਡਰਸ਼ਿਪ ਦੀ ਗੱਲ ਕਰ ਰਹੇ ਹਾਂ ਜਾਂ ਪੰਜਾਬ ਸਰਕਾਰ ਦੀ ਵੀ ਜਿਹੜੀ ਲੀਡਰਸ਼ਿਪ ਹੈਗੀ ਆ, ਕੋਈ ਪੱਚੀ ਕਹਿ ਰਿਹਾ ਸੀ, ਆਪਣੇ ਆਪਣੇ ਹਿਸਾਬ ਦੇ ਨਾਲ ਜਿਹੜਾ ਹੈ ਉਹ ਕਹਿ ਰਹੇ ਸਨ। ਤੇ ਪਿਛਲੇ ਦਿਨੀ ਜੇ ਆਪਾਂ ਕਹਿ ਸਕਦੇ ਹਾਂ ਕਿ ਜਿਹੜੇ ਕੈਬਨਿਟ ਮੰਤਰੀ ਜਿਹੜੇ ਇੱਥੇ ਆਏ ਸਨ ਸ਼ਿਵਰਾਜ ਸਿੰਘ ਚੌਹਾਨ, ਉਹਨਾਂ ਦੇ ਵੱਲੋਂ ਬਕਾਇਦਾ ਜਿਹੜੀ ਉਹਨਾਂ ਨੂੰ ਰਿਪੋਰਟ ਦਿੱਤੀ ਗਈ ਉਸ ਦੇ ਵਿੱਚ ਤੇਰਾਂ ਹਜ਼ਾਰ ਤੋਂ ਲੈ ਕੇ ਤੇ ਵੀਹ ਬਾਈ ਹਜ਼ਾਰ ਤੱਕ ਜਿਹੜਾ ਅੰਕੜਾ ਸੀਗਾ ਕਿ ਇੰਨਾ ਨੁਕਸਾਨ ਜਿਹੜਾ ਹੈ ਹੋ ਚੁੱਕਿਆ ਹੈਗਾ, ਕਿਉਂਕਿ ਸਭ ਤੋਂ ਜ਼ਿਆਦਾ ਜਿਹੜਾ ਖੇਤੀ ਦਾ ਨੁਕਸਾਨ ਜਿਹੜਾ ਹੋਇਆ ਹੈਗਾ।
ਜੀ
ਦੂਜਾ ਪ੍ਰਧਾਨ ਮੰਤਰੀ ਦੇ ਨਾਲ ਜਿਹੜਾ ਪੰਜਾਬ ਵਾਲਿਆਂ ਦਾ ਜਿਹੜਾ ਗਿਲਾ ਸੀ ਕਿ ਤੁਸੀਂ ਦੇਖੋ ਕਿ ਕੋਈ ਵੀ ਜਿਹੜਾ ਹੈ ਲੰਮੇ ਸਮੇਂ ਤੱਕ ਉਧਰ ਅਫਗਾਨਿਸਤਾਨ ਵਾਲਾ ਟਵੀਟ ਤੇ ਹੱਥੋਂ ਹੱਥ ਹੋ ਜਾਂਦਾ ਹੈ, ਪਰ ਪੰਜਾਬ ਨੂੰ ਲੈ ਕੇ ਨਹੀਂ ਹੁੰਦਾ। ਫਿਰ ਕੀ ਪੰਜਾਬ ਦੇ ਨਾਲ ਮਤਰਈ ਮਾਂ ਵਾਲਾ ਜਿਹੜਾ ਸਲੂਕ ਹੈ ਉਹ ਕੇਂਦਰ ਦੀ ਸਰਕਾਰ ਵੱਲੋਂ ਕੀਤਾ ਜਾ ਰਿਹਾ ਹੈ? ਇਹ ਇੱਕ ਸਵਾਲ ਜਿਹੜਾ ਹੈ ਬੜਾ ਸਰਫੇਸ ਹੋ ਰਿਹਾ ਹੈਗਾ। ਤੇ ਦੂਜੇ ਬੰਨੇ ਤੁਸੀਂ ਇਹ ਦੇਖੋ ਨਾ, ਤਕਰੀਬਨ ਬਵੰਜਾ ਦੇ ਕਰੀਬ ਜਿਹੜੇ ਲੋਕ ਨੇ ਹੁਣ ਤੱਕ ਹੜ੍ਹਾਂ ਦੇ ਵਿੱਚ ਮਰ ਚੁੱਕੇ ਨੇ, ਬਹੁਤ ਸਾਰੇ ਜਿਹੜੇ ਪਸ਼ੂ ਨੇ ਉਹਨਾਂ ਦੀ ਮੌਤ ਹੋ ਚੁੱਕੀ ਹੈ। ਹੁਣ ਪਾਣੀ ਜਦੋਂ ਥੱਲੇ ਜਾਣਾ ਹੈਗਾ ਤੇ ਫਿਰ ਕੀ ਹਾਲਾਤ ਹੋਣੇ ਆ, ਆਪਾਂ ਨੂੰ ਵੀ ਪਤਾ ਹੀ ਹੈ ਕਿ ਕਿੰਨਾ ਕਿੰਨਾ ਉੱਥੇ ਗਾਰ ਜੰਮ ਚੁੱਕੀ ਹੈ, ਕਿਸ ਤਰੀਕੇ ਦੇ ਉੱਥੇ ਹੋਰ ਜਿਹੜੀਆਂ ਉਹ ਚੋਂ ਲਾਸ਼ਾਂ ਨਿਕਲਣਗੀਆਂ, ਕਿਉਂਕਿ ਬਹੁਤ ਸਾਰੇ ਜਿਹੜੇ ਲੋਕ ਲਾਪਤਾ ਹੈਗੇ ਨੇ, ਬਹੁਤ ਸਾਰੇ ਜਿਹੜੇ ਪਸ਼ੂ ਮਰੇ ਹੋਏ ਨੇ, ਉਹਨਾਂ ਦੀ ਬਦਬੂ ਇੱਕ ਮਹਾਮਾਰੀ ਮਾਰੀ ਫੈਲਣ ਵਰਗੇ ਜਿਹੜੇ ਹਾਲਾਤ ਨੇ ਉਹ ਹੁੰਦੇ ਨੇ। ਤੇ ਦੋ ਹਜ਼ਾਰ ਦੇ ਕਰੀਬ ਪਿੰਡ ਹੈਗੇ ਨੇ। ਤੁਸੀਂ ਹੁਣ ਜੇ ਸਿੰਪਲ ਸਿੰਪਲ ਹੀ ਲਾ ਲਓ ਨਾ ਕਿ ਦੋ ਹਜ਼ਾਰ ਦੇ ਕਰੀਬ ਪਿੰਡ ਨੇ, ਜੇ ਉਹਨਾਂ ਨੂੰ ਹੀ ਤੁਸੀਂ ਸੋਲਾਂ ਸੌ ਤੇ ਤਕਸੀਮ ਦਿਓ ਤੇ ਕਿੰਨਾ ਆਏਗਾ?
ਜੀ
ਅੱਸੀ ਨੱਬੇ ਲੱਖ ਦੇ ਕਰੀਬ ਆਏਗਾ ਮੇਰੇ ਖਿਆਲ ਨਾਲ, ਇੱਕ ਪਿੰਡ 'ਚ ਇੰਨਾ ਹੀ ਆਏਗਾ।
ਜੀ
ਤੇ ਓਨੇ ਨਾਲ ਕੀ ਉਹ ਓਨੇ ਨਾਲ ਇਹਨਾਂ ਦੀ ਆਪਣੀ ਰਿਪੋਰਟ ਹੈਗੀ ਵੀ ਇੰਨੇ ਨਾਲ ਤਾਂ ਕੁਝ ਕਿਲੋਮੀਟਰ ਤੱਕ ਦੀ ਸੜਕ ਵੀ ਨਹੀਂ ਬਣ ਸਕਦੀ, ਤੇ ਕਿੰਨਾ ਕੁਝ ਜਿਹੜੀ ਤਬਾਹੀ ਹੋਏਗੀ।
ਜੀ
ਫਿਰ ਕੇਂਦਰ ਦੇ ਵੱਲੋਂ ਜੋ ਕਿਹਾ ਗਿਆ, ਕਹਿੰਦੇ ਕਿ ਇੱਕ ਵੱਡੀ ਮਾਤਰਾ ਦੇ ਵਿੱਚ ਪੰਜਾਬ ਸਰਕਾਰ ਦੇ ਕੋਲ ਜਿਹੜਾ ਹੈ ਤਕਰੀਬਨ ਬਾਰਾਂ ਹਜ਼ਾਰ ਕਰੋੜ, ਬਾਰਾਂ ਤੇਰਾਂ ਹਜ਼ਾਰ ਕਰੋੜ ਤੱਕ ਦਾ ਬਜਟ ਹੁੰਦਾ ਹੈ, ਤੇ ਉਸ ਦੇ ਉਹ ਸਿਰਫ ਇਸੇ ਦੇ ਲਈ ਹੁੰਦਾ ਹੈ। ਹੁਣ ਇਹ ਪਤਾ ਨਹੀਂ ਉਹਨਾਂ ਨੇ ਕਿ ਪੋਲੀਟੀਕਲ ਸਟੇਟਮੈਂਟ ਦਿੱਤੀ ਹੈ ਜਾਂ ਕੀ ਹੈ, ਕਿਉਂਕਿ ਪੰਜਾਬ ਸਰਕਾਰ ਦੇ ਵੱਲੋਂ ਇਸ ਤਰ੍ਹਾਂ ਕੋਈ ਇਸ ਤਰੀਕੇ ਦਾ ਜਿਹੜਾ ਰਿਪਲਾਈ ਜਿਹੜਾ ਨਹੀਂ ਆਇਆ ਹੈਗਾ। ਬਾਕੀ ਦੇਖਦੇ ਹਾਂ ਕਿ ਕੀ ਕੁਝ ਹੁੰਦਾ ਹੈ, ਕਿਉਂਕਿ ਜਿਹੜੀ ਭਾਰਤੀ ਜਨਤਾ ਪਾਰਟੀ ਨਾਲ ਸੰਬੰਧਿਤ ਲੀਡਰਸ਼ਿਪ ਹੈਗੀ ਹੈ ਉਹਨਾਂ ਨੇ ਕਿਹਾ ਕਿ ਆਉਣ ਵਾਲੇ ਦਿਨਾਂ 'ਚ ਕੁਝ ਹੋਰ ਹੋਏਗਾ, ਪਰ ਕਿੱਦਾਂ ਦਾ ਹੋਏਗਾ ਆਪਾਂ ਨੂੰ ਵੀ ਪਤਾ ਹੈ। ਤੁਹਾਨੂੰ ਯਾਦ ਹੋਵੇਗਾ ਕਿ ਸਮੇਂ-ਸਮੇਂ ਤੇ ਕੁਝ ਖਬਰਾਂ ਜਿਹੜੀਆਂ ਫਲੋਟ ਕੀਤੀਆਂ ਜਾਂਦੀਆਂ ਨੇ, ਜਦੋਂ ਪੁਰਾਣੇ ਇਲੈਕਸ਼ਨ ਹੋਣੇ ਸਨ ਤੇ ਉਦੋਂ ਸੀਗਾ ਕਿ ਸ਼ਾਇਦ ਚੰਡੀਗੜ੍ਹ ਦਾ ਐਲਾਨ ਹੋ ਜਾਏਗਾ ਨਾ ਇਸ ਤਰ੍ਹਾਂ। ਇਹ ਸਿਰਫ ਐਲਾਨਾਂ ਤੱਕ ਹੀ ਗੱਲ ਹੁੰਦੀ ਹੈ। ਤੇ ਜੇ ਆਪਾਂ ਕੰਪੈਰੀਜ਼ਨ ਕਰਨਾ ਹੋਵੇ ਔਨ ਗਰਾਊਂਡ, ਤੇ ਹਿਮਾਚਲ ਦੇ ਵਿੱਚ ਵੀ ਬਹੁਤ ਤਬਾਹੀ ਹੋਈ ਹੈ, ਕਾਫੀ ਲੋਕਾਂ ਦੀ ਮੌਤ ਵੀ ਹੋਈ ਹੈ।
ਜੀ
ਭਾਵੇਂ ਕਿ ਲੋਕਾਂ ਦੀ ਮੌਤ ਹਿਮਾਚਲ ਦੇ ਵਿੱਚ ਜ਼ਿਆਦਾ ਹੋਈ ਹੈ, ਪਰ ਜਿਹੜੀ ਨਾਰਮਲ ਜਿਹੜਾ ਇਨਫਰਾਸਟ੍ਰਕਚਰ ਦਾ ਜਿਹੜਾ ਨੁਕਸਾਨ ਹੋਇਆ ਉਹ ਪੰਜਾਬ ਦਾ ਜਿਹੜਾ ਜ਼ਿਆਦਾ ਹੋਇਆ ਹੈਗਾ। ਤੁਸੀਂ ਦੇਖੋ ਕਿ ਉਹਨਾਂ ਦਾ ਐਸਟੀਮੇਟ ਸੀ ਕਿ ਚਾਰ ਹਜ਼ਾਰ ਕਰੋੜ ਤੱਕ ਦਾ ਜਿਹੜਾ ਸਾਡਾ ਨੁਕਸਾਨ ਹੋਇਆ ਹੈ, ਇਹ ਹਿਮਾਚਲ ਵਾਲਿਆਂ ਦਾ ਐਸਟੀਮੇਟ ਹੈਗਾ ਹੈ, ਤੇ ਉਹਨਾਂ ਨੂੰ ਐਲਾਨ ਕੀਤਾ ਗਿਆ ਪੰਦਰਾਂ ਸੌ ਕਰੋੜ।
ਜੀ
ਇੱਧਰਲਾ ਐਸਟੀਮੇਟ ਹੈਗਾ ਤਕਰੀਬਨ ਵੀਹ ਤੋਂ ਬਾਈ ਹਜ਼ਾਰ ਕਰੋੜ।
ਜੀ।
ਹੁਣ ਦੀ ਗੱਲ ਕਰ ਰਹੇ ਹਾਂ ਆਪਾਂ, ਅਜੇ ਜਦੋਂ ਇਹ ਮਸਲਾ ਵਧਣਾ ਹੈ ਤੇ ਫਿਰ ਪਤਾ ਨਹੀਂ ਕਿੰਨਾ ਅੱਗੇ ਤੱਕ ਜਾਣਾ ਹੈ।
ਜੀ
ਤੇ ਇੱਧਰ ਕਿੰਨਾ ਸੋਲਾਂ ਸੌ ਕਰੋੜ, ਤੁਸੀਂ ਡਿਫਰੈਂਟ ਦੇਖ ਲਓ ਕਿ ਕਿੰਨਾ ਹੈਗਾ। ਕੀ ਇਹ ਰਾਹਤ ਪੈਕੇਜ ਐਨਫ ਹੈਗਾ ਹੈ? ਤੇ ਫਿਰ ਜਦੋਂ ਆਪਾਂ ਕਹੀਏ ਕਿ ਜਦੋਂ ਸਿੱਖ ਫਿਰ ਇਸ ਚੀਜ਼ ਤੋਂ ਲੈ ਕੇ ਜਦੋਂ ਅਪਸੈਟ ਹੋਣਗੇ ਜਾਂ ਸਿੱਖ ਜਦੋਂ ਕਹਿਣਗੇ ਕਿ ਸਾਡੇ ਨਾਲ ਜਿਹੜਾ ਵਿਤਕਰਾ ਹੁੰਦਾ ਹੈ, ਤੇ ਫਿਰ ਸਿੱਖਾਂ ਨੂੰ ਬਹੁਤ ਸਾਰੇ ਜਿਹੜੇ ਟੈਗਸ ਨੇ ਉਹ ਦੇ ਦਿੱਤੇ ਜਾਂਦੇ ਨੇ।
ਜੀ
ਇੱਕ ਤਰ੍ਹਾਂ ਦੀ ਮਤਲਬ ਇਹ ਹਰੇਕ ਲੀਡਰ ਜਿਹੜਾ ਹੈਗਾ, ਹੁਣ ਜੇ ਮੌਜੂਦਾ ਵੀ ਆਪਾਂ ਗੱਲਬਾਤ ਕਰੀਏ ਰਾਜਨੀਤੀਵਾਨ ਹੈਗਾ, ਉਸਨੇ ਇਸ ਨੂੰ ਐਕਸੈਪਟ ਜਿਹੜਾ ਇੱਕ ਤਰ੍ਹਾਂ ਦਾ ਨਹੀਂ ਕੀਤਾ ਹੈਗਾ, ਆਪਾਂ ਇਹ ਕਹਿ ਸਕਦੇ ਹੈਗੇ ਆ। ਤੇ ਇਹਦੇ ਵਿੱਚ ਤੁਸੀਂ ਦੇਖੋ ਕਿੰਨੇ ਕਾਰੋਬਾਰਾਂ ਦਾ ਨੁਕਸਾਨ ਹੋਇਆ ਹੋਏਗਾ, ਹੋਰ ਕਈ ਕੁਝ ਹੋਇਆ ਹੈ, ਇਕੱਲਾ ਇਹ ਨਹੀਂ ਹੈ, ਪੂਰਾ ਇੱਕ ਤਰ੍ਹਾਂ ਦਾ ਬੰਦ ਹੀ ਹੋ ਜਾਂਦਾ ਨਾ ਸਾਰਾ ਸਿਸਟਮ।
ਜੀ
ਉਹ ਸਿਸਟਮ ਨੂੰ ਦੁਬਾਰਾ ਰੀਬਿਲਡ ਕਰਨਾ ਹੈਗਾ ਤੇ ਫਿਰ ਉੱਥੇ ਇੱਕ ਸੋਲਾਂ ਸੌ ਕਰੋੜ ਤੇ ਕੁਝ ਵੀ ਨਹੀਂ ਹੈਗਾ।
ਬਿਲਕੁਲ। ਜਦ ਅਸੀਂ ਇਹਨਾਂ ਹਾਲਾਤਾਂ ਦੀ ਗੱਲ ਕਰਦੇ ਪਏ ਹਾਂ, ਕੇਂਦਰ ਸਰਕਾਰ ਦਾ ਪੰਜਾਬ ਵਾਲੇ ਪਾਸੇ ਇੰਨੀ ਦੇਰੀ ਦੇ ਨਾਲ ਧਿਆਨ ਦੇਣਾ, ਕੀ ਭਵਿੱਖ ਦੇ ਵਿੱਚ ਭਾਜਪਾ ਨੂੰ ਇਸ ਦਾ ਕੋਈ ਵੱਡਾ ਖਾਮਿਆਜ਼ਾ ਭੁਗਤਣਾ ਪਵੇਗਾ?
ਹੂੰ ਹੂੰ ਆ ਬਿਲਕੁਲ, ਤੁਸੀਂ ਦੇਖੋ ਕਿ ਜਿਹੜੇ ਤਿੰਨ ਖੇਤੀ ਕਾਨੂੰਨ ਜਦੋਂ ਦੇ ਉਹ ਵਾਲਾ ਮਸਲਾ ਹੈਗਾ, ਭਾਵੇਂ ਕਿ ਖੇਤੀ ਕਾਨੂੰਨ ਕੈਂਸਲ ਹੋ ਗਏ, ਮੋਰਚਾ ਲੱਗਿਆ, ਮੋਰਚੇ ਤੋਂ ਬਾਅਦ ਆਪਾਂ ਦੇਖਿਆ ਕਿ ਜਿਹੜੇ ਦੋ ਹਜ਼ਾਰ ਬਾਈ ਵਾਲੇ ਜਦੋਂ ਇਲੈਕਸ਼ਨ ਹੋਏ ਸੀ ਉਦੋਂ ਵੀ ਜਿਹੜਾ ਭਾਰਤੀ ਜਨਤਾ ਪਾਰਟੀ ਨੂੰ ਵਿਰੋਧ ਦਾ ਸਾਹਮਣਾ ਕਰਨਾ ਪਿਆ ਸੀ, ਫਿਰ ਦੋ ਹਜ਼ਾਰ ਚੌਵੀ ਵਾਲੇ ਇਲੈਕਸ਼ਨ 'ਚ ਵੀ ਵਿਰੋਧ ਦਾ ਸਾਹਮਣਾ ਜਿਹੜਾ ਹੈ ਉਹ ਕਰਨਾ ਪਿਆ ਸੀ।
ਜੀ
ਤੇ ਫਿਰ ਇਸ ਤਰੀਕੇ ਦੇ ਨਾਲ ਜਾਂ ਤੇ ਉਹ ਪੰਜਾਬ ਨੂੰ ਛੱਡ ਚੁੱਕੇ ਨੇ ਕਿ ਸਾਨੂੰ ਇਹਨਾਂ ਦੀ ਲੋੜ ਨਹੀਂ ਹੈਗੀ, ਜਾਂ ਉਹਨਾਂ ਦੀਆਂ ਕੈਲਕੂਲੇਸ਼ਨ ਇੰਨੀਆਂ ਨੇ ਕਿ ਕਿ ਕਿਤੇ ਨਾ ਕਿਤੇ ਗੋਡਿਆਂ ਭਾਰ ਕਰ ਲਈਏ ਤੇ ਫਿਰ ਆਪੇ ਜਿਹੜੀ ਵੀ ਕੋਈ ਪਾਰਟੀ ਹੋਏਗੀ ਸਾਡੇ ਨਾਲ ਸਮਝੌਤਾ ਤੇ ਕਰ ਹੀ ਲਵੇਗੀ।
ਸਮਝੌਤਾ ਕਰ ਹੀ ਲਈ।
ਅਜੇ ਕਿ ਜਿਹੜੀ ਪੰਜਾਬ ਦੀ ਲੀਡਰਸ਼ਿਪ ਹੈ ਉਹ ਆਪਾਂ ਦੇਖਿਆ ਕਿ ਉਹ ਬਾਰ-ਬਾਰ ਉਹ ਉਹਨਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਸੀਗਾ ਕਿ ਤੁਸੀਂ ਕੋਈ ਨਾ ਕੋਈ ਰਾਹਤ ਦਿਓ, ਚਾਹੇ ਸੁਨੀਲ ਜਾਖੜ ਹੋਣ, ਉਹ ਵੀ ਤੁਸੀਂ ਬੋਲਦੇ ਸੁਣੇ ਹੋਣੇ ਆ, ਉਹ ਤਾਂ ਇਹ ਵੀ ਕਹਿੰਦੇ ਸੀ ਕਿ ਜੇ ਅਕਾਲੀ ਦਲ ਨਾਲ ਵੀ ਕਰਨਾ ਹੈ ਤੇ ਕੋਈ ਨਾ ਕੋਈ ਉਹਨਾਂ ਨੂੰ ਛੂਟ ਦਿਓ ਤਾਂ ਕਿ ਅਸੀਂ ਜਾ ਸਕੀਏ।
ਹੂੰ
ਪਰ ਇਦਾਂ ਦੇ ਹਾਲਾਤਾਂ ਦੇ ਵਿੱਚ ਤੇ ਲੱਗ ਨਹੀਂ ਰਿਹਾ, ਕਿਉਂਕਿ ਜਦੋਂ ਕੋਈ ਇਹ ਆਪਾਂ ਕਹੀ ਕਿਸੇ ਦਾ ਹੱਥ ਹੀ ਨਾ ਆਪਾਂ ਫੜਾਂਗੇ ਤੇ ਫਿਰ ਉਹ ਪਿੰਡਾਂ ਦੇ ਵਿੱਚ ਕਿਵੇਂ ਵੜਨ ਦੇਣਗੇ?
ਬਿਲਕੁਲ
ਫਿਰ ਹਾਲਾਤ ਬਦ ਤੋਂ ਬੱਤਰ ਜਿਹੜੇ ਉਹ ਹੋਣੇ ਹੀ ਹੈਗੇ ਆ।
ਜੀ,
ਇੰਨੀ ਕੈਲਕੂਲੇਸ਼ਨ ਤਾਂ ਕਰਨੀ ਬਣਦੀ ਹੈ।
ਡੈਫੀਨਿਟਲੀ। ਪ੍ਰਧਾਨ ਮੰਤਰੀ ਨਰਿੰਦਰ Modi ਨੇ ਪੰਜਾਬ ਦੇ ਕੁੱਲ ਤੇਈ ਜ਼ਿਲ੍ਹਿਆਂ ਦਾ ਹਾਲ ਆ ਕੇ ਸਰਕਾਰੀ ਅਫਸਰਾਂ ਤੋਂ ਜਾਣਿਆ, ਲੇਕਿਨ ਪ੍ਰਧਾਨ ਮੰਤਰੀ ਜਿਸ ਵੇਲੇ ਕਿਸਾਨਾਂ ਦੇ ਨਾਲ ਮੁਲਾਕਾਤ ਕਰਨ ਦੇ ਲਈ ਬੈਠੇ, ਉਸ ਅੱਠ ਬਾਏ ਪੰਦਰਾਂ ਦੇ ਟੈਂਟ ਦੇ ਵਿੱਚ ਤੇਈ ਕਿਸਾਨ ਵੀ ਉੱਥੇ ਮੌਜੂਦ ਨਹੀਂ ਸੀਗੇ। ਸਿਕਿਉਰਿਟੀ ਆਫੀਸਰਸ ਨਜ਼ਰ ਆ ਰਹੇ ਸੀ, ਭਾਜਪਾ ਦੇ ਹੀ ਪੰਜ ਸੱਤ ਲੀਡਰ ਨਜ਼ਰ ਆ ਰਹੇ ਸੀ ਤੇ ਬਾਕੀ ਬੈਠੇ ਕਿਸਾਨਾਂ ਦੇ ਵਿੱਚ ਕਈ ਚਿਹਰੇ ਮੋਹਰੇ ਅਜਿਹੇ ਸੀਗੇ ਜੋ ਭਾਜਪਾ ਦੇ ਹੀ ਕਾਰਕੁਨ, ਭਾਜਪਾ ਦੇ ਹੀ ਕਹਿ ਲਓ ਵਰਕਰ ਮੰਨੇ ਜਾਂਦੇ ਨੇ। ਹੁਣ ਇਹਨਾਂ ਹਾਲਾਤਾਂ ਦੇ ਵਿੱਚ ਕਿਵੇਂ ਅਸੀਂ ਮੰਨ ਲਈਏ ਕਿ ਹਾਂ, ਇਹ ਅਸਲ ਦੇ ਵਿੱਚ ਕਿਸਾਨਾਂ ਨੂੰ ਮਿਲ ਕੇ ਗਏ ਨੇ? ਇੱਥੇ ਇਹ ਵੀ ਗੱਲ ਸਾਹਮਣੇ ਆ ਰਹੀ ਹੈ ਕਿ ਪ੍ਰਧਾਨ ਮੰਤਰੀ ਨੇ ਪੰਜਾਬੀ ਬੋਲੀ ਦਾ ਵੀ ਅਪਮਾਨ ਕੀਤਾ। ਇਹ ਕਿਸ ਹਵਾਲੇ ਤੋਂ ਗੱਲ ਥੋੜੀ ਸਾਹਮਣੇ ਆਈ ਹੈ?
ਬਿਲਕੁਲ, ਇਹ ਹਰਪਾਲ ਸਿੰਘ ਚੀਮਾ ਹੋਣਾ ਦੀ ਵੀ ਹੁਣੇ-ਹੁਣੇ ਉਹਨਾਂ ਦੀ ਵੀ ਵੀਡੀਓ ਜਿਹੜੀ ਆਈ ਹੈਗੀ ਹੈ। ਤੋ ਸੋ ਕਿ ਦੋ ਉੱਥੇ ਪੰਜਾਬ ਦੇ ਮੰਤਰੀ ਜਿਹੜੇ ਆ ਉੱਥੇ ਮੌਜੂਦ ਸੀ, ਜਿਸ ਦੇ ਵਿੱਚ ਹਰਦੀਪ ਸਿੰਘ ਮੁੰਡੀਆਂ ਤੇ ਦੂਜਾ ਮੇਰਾ ਖਿਆਲ ਗੁਰਦੀਪ ਸਿੰਘ ਹੁਣੀ ਵੀ ਜਿਹੜੇ ਹੈਗੇ ਨੇ ਉਹ ਵੀ ਉੱਥੇ ਮੌਜੂਦ ਹੈਗੇ ਸਨ। ਤੇ ਉਦੋਂ ਬਕਾਇਦਾ ਜਦੋਂ ਉਹਨਾਂ ਨੇ ਕਿਹਾ ਕਿ ਅਸੀਂ ਸੋਲਾਂ ਸੌ ਕਰੋੜ ਦਿੰਨੇ ਹੈਗੇ ਆ, ਤੇ ਉਦੋਂ ਉਹਨਾਂ ਨੇ ਕਿਹਾ ਕਿ ਇਹ ਬਹੁਤਾ ਨਹੀਂ ਹੈਗਾ ਕਿ ਜਿਸ ਹਿਸਾਬ ਦਾ ਨੁਕਸਾਨ ਹੋਇਆ ਕਿ ਘੱਟੋ ਘੱਟ ਵੀਹ ਹਜ਼ਾਰ ਜਿਹੜਾ ਕਰੋੜ ਹੈ ਉਹ ਦਿੱਤਾ ਜਾਵੇ। ਤੇ ਉਸ ਤੋਂ ਬਾਅਦ ਪ੍ਰਧਾਨ ਮੰਤਰੀ ਮੋਦੀ ਨੇ ਕਿਹਾ, ਜੋ ਕਿ ਹਰਪਾਲ ਸਿੰਘ ਚੀਮਾ ਕਹਿ ਰਹੇ ਨੇ ਕਿ ਹਿੰਦੀ ਸਮਝ ਨਹੀਂ ਆਤੀ ਤੁਮੇਂ, ਕਿ ਸੋਲਾਂ ਸੌ ਕਰੋੜ ਕਹਿ ਤੇ ਦਿੱਤਾ, ਹੁਣ ਕਿੱਥੇ ਸੋਲਾਂ ਸੌ ਕਰੋੜ, ਕਿੱਥੇ ਵੀਹ ਹਜ਼ਾਰ ਕਰੋੜ। ਤੇ ਉਸ ਚੀਜ਼ ਨੂੰ ਲੈ ਕੇ ਜਿਹੜਾ ਹੈ ਬਕਾਇਦਾ ਹਰਪਾਲ ਸਿੰਘ ਚੀਮਾ ਹੁਣਾਂ ਨੇ ਮੁੱਦਾ ਚੱਕਿਆ ਹੈ ਕਿ ਠੀਕ ਹੈ, ਉਹ ਕਹਿੰਦੇ ਕਿ ਅਸੀਂ ਹਿੰਦੀ ਦੀ ਜਿਹੜੀ ਰਿਸਪੈਕਟ ਕਰਦੇ ਹੈਗੇ ਆ, ਪਰ ਇਸ ਤਰੀਕੇ ਦੇ ਨਾਲ ਕਹਿਣਾ। ਦੂਜੇ ਪਾਸੇ ਆਪਾਂ ਪੜ੍ਹ ਰਹੇ ਕਿ ਸ਼ਾਇਦ ਉਹਨਾਂ ਨੇ ਕਿਹਾ ਕਿ ਸਾਨੂੰ ਤੁਹਾਡੀ ਗੱਲ ਸਮਝ ਨਹੀਂ ਆਉਂਦੀ, ਇੱਕ ਇਹ ਵੀ ਜਿਹੜਾ ਇੱਕ ਵਰਜ਼ਨ ਜਿਹੜਾ ਬਾਹਰ ਆਇਆ ਹੈਗਾ, ਹੁਣ ਇਹ ਨਹੀਂ ਪਤਾ ਕਿ ਦੋਨਾਂ ਚੋਂ ਕਿਹੜਾ ਵਰਜ਼ਨ ਸਹੀ ਹੈ, ਪਰ ਜਿਸ ਤਰ੍ਹਾਂ ਦਾ ਵੀ ਹੈ, ਪਰ ਇਹ ਆਪਾਂ ਕਹਿ ਸਕਦੇ ਹਾਂ ਕਿ ਕਿਤੇ ਨਾ ਕਿਤੇ ਪੰਜਾਬ ਨੂੰ ਗੋਡਿਆਂ ਪਰਨੇ ਕਰਨ ਦੀ ਜਿਹੜੀ ਹੈ ਇੱਕ ਕਵਾਇਦ ਹੈਗੀ ਹੈ। ਤੇ ਪੰਜਾਬ ਦੇ ਵਿੱਚ ਤਾਂ ਆਪਾਂ ਕਹਿ ਲਈਏ ਕਿ ਸਿੱਖ ਕੌਮ ਤੇ ਜਿਹੜਾ ਡੇ ਵਨ ਤੋਂ ਜਿਹੜੀ ਖੜੀ ਹੋਈ ਹੈ, ਜਿਹੜਾ ਗੁਰੂ ਸਾਹਿਬਾਨ ਦਾ ਜਿਹੜਾ ਸੁਨੇਹਾ ਹੈਗਾ ਏ, ਹੁਣ ਆਪਾਂ ਅਕਾਲ ਏਡ ਦੇ ਵੱਲੋਂ ਵੀ ਬਹੁਤ ਸਾਰੀਆਂ ਸੇਵਾਵਾਂ ਚੱਲ ਰਹੀਆਂ ਨੇ, ਵੱਖ-ਵੱਖ ਸੰਸਥਾਵਾਂ ਜਿਹੜੀਆਂ ਨੇ ਉਹ ਪੂਰੇ ਜੋਸ਼ੋ ਖਰੋਸ਼ ਦੇ ਨਾਲ ਉੱਥੇ ਸੇਵਾਵਾਂ ਜਿਹੜੀਆਂ ਕਰ ਰਹੀਆਂ ਨੇ। ਨੌਜਵਾਨੀ ਜਿਹੜੀ ਹੈ ਡਟੀ ਹੋਈ ਹੈ, ਜਿੱਥੇ ਆਪਾਂ ਕਹਿ ਲਈਏ ਕਿ ਵੱਡੀ ਮਾਤਰਾ ਦੇ ਵਿੱਚ ਬੰਨ ਵੀ ਬੰਨੇ ਜਾ ਰਹੇ ਨੇ, ਤੇ ਪੰਜਾਬ ਨੂੰ ਤੇ ਗੋਡਿਆਂ ਪਰਨੇ ਤੇ ਅਹਿਮਦ ਸ਼ਾਹ ਅਬਦਾਲੀ ਵਰਗੇ ਨਹੀਂ ਕਰ ਸਕੇ, ਤੇ ਫਿਰ ਜੇ ਇਹ ਸੋਚ ਲੈ ਕੇ ਚੱਲਦੇ ਹੈਗੇ ਨੇ ਤੇ ਕਿਤੇ ਨਾ ਕਿਤੇ ਫਿਰ ਇਹਨਾਂ ਨੂੰ ਆਪਣੀ ਜਾਂ ਤੇ ਸੋਚ ਬਦਲਣੀ ਪਵੇਗੀ ਜਾਂ ਇਹਨਾਂ ਨੂੰ ਸਿੱਖਾਂ ਦਾ ਇਤਿਹਾਸ ਜਿਹੜਾ ਹੈ ਉਹ ਪੜ੍ਹਨਾ ਪਵੇਗਾ।
ਬਿਲਕੁਲ ਜੀ, ਗੱਲ ਪੰਜਾਬ ਦੇ ਕਰ ਰਹੇ ਹਾਂ ਤੇ ਪੰਜਾਬ ਦੇ ਵਿੱਚ ਕੇਂਦਰ ਸਰਕਾਰ ਨੇ ਆ ਕੇ ਜੋ ਆਪਣੀ ਭੂਮਿਕਾ ਅਦਾ ਕੀਤੀ ਉਸ ਦੇ ਉੱਤੇ ਗੱਲ ਕੀਤੀ ਹੈ।